ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੈਨਸ਼ਨਰਾਂ ਨੂੰ ਦੋ ਪੁਆਇੰਟ ਉਨਾਹਠ Factor ਦੇ ਨਾਲ ਪੈਨਸ਼ਨ ਸੋਧੇ ਜਾਣ ਸੰਬੰਧੀ C O C P ਸਤਾਈ ਸੌ ਇਕਾਨਵੇਂ ਆਫ ਦੋ ਹਜ਼ਾਰ ਪੱਚੀ ਦੇ Dispose off ਕੀਤੇ ਜਾਣ ਦੇ ਕਾਰਨ ਤੇ ਭਵਿੱਖ ਦੀਆਂ ਉਮੀਦਾਂ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਮਿਤੀ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਇੱਕ ਸੀ ਡਬਲਯੂ ਪੀ ਦਾ ਫੈਸਲਾ ਪੈਨਸ਼ਨਰਾਂ ਨੂੰ ਦੋ ਪੁਆਇੰਟ ਉਨਾਹਠ ਦੇ ਫੈਕਟਰ ਦੇ ਨਾਲ ਪੈਨਸ਼ਨ ਸੋਧੇ ਜਾਣ ਸੰਬੰਧੀ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਦਿੱਤਾ ਗਿਆ ਸੀ ਤੇ ਇਸ ਨੂੰ ਤਿੰਨ ਮਹੀਨਿਆਂ ਵਿੱਚ ਲਾਗੂ ਕਰਨ ਦਾ ਹੁਕਮ ਵੀ ਮਾਣਯੋਗ ਅਦਾਲਤ ਦੁਆਰਾ ਦਿੱਤਾ ਗਿਆ ਸੀ। ਪਰੰਤੂ ਨਿਸ਼ਚਿਤ ਸਮੇਂ ਵਿੱਚ ਇਹ ਹੁਕਮ ਇੰਪਲੀਮੈਂਟ ਸਰਕਾਰ ਨੇ ਨਹੀਂ ਸੀ ਕੀਤਾ, ਜਿਸ ਕਰਕੇ ਇੱਕ C O C P number ਸਤਾਈ ਸੌ ਇਕਾਨਵੇਂ ਆਫ ਦੋ ਹਜ਼ਾਰ ਪੱਚੀ Pritam Singh Nagra and others versus Krishan Kumar I A S, ਯਾਨੀ ਕਿ ਪੰਜਾਬ ਸਰਕਾਰ ਵਿਰੁੱਧ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਲਗਾਈ ਗਈ ਸੀ, ਜਿਸ ਦੀ ਕਿ ਇੱਕ ਸੁਣਵਾਈ ਮਿਤੀ ਚੌਦਾਂ ਸੱਤ ਦੋ ਹਜ਼ਾਰ ਪੱਚੀ ਨੂੰ ਹੋਈ ਸੀ। ਇਸ ਸੁਣਵਾਈ ਦੌਰਾਨ ਪੈਨਸ਼ਨਰ ਨੂੰ ਇੱਕ ਆਸ ਬੱਝੀ ਸੀ ਕਿ ਉਹਨਾਂ ਦੀ ਪੈਨਸ਼ਨ ਦੋ ਪੁਆਇੰਟ ਉਨਾਹਠ Factor ਨਾਲ ਸੋਧੇ ਜਾਣ ਸੰਬੰਧੀ ਕੋਈ ਠੋਸ ਫੈਸਲਾ ਮਾਣਯੋਗ ਅਦਾਲਤ ਵੱਲੋਂ ਦਿੱਤਾ ਜਾਵੇਗਾ, ਕਿਉਂਕਿ ਸਰਕਾਰੀ ਐਡਵੋਕੇਟਸ ਦੁਆਰਾ ਜਵਾਬ ਦਾਅਵਾ ਪੇਸ਼ ਕਰਨ ਦੇ ਲਈ ਹੋਰ ਸਮਾਂ ਦਿੱਤੇ ਜਾਣ ਦੀ ਮੰਗ ਦੀ ਪ੍ਰੇਅਰ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਅਦਾਲਤ ਨੇ ਨਾ ਕੇਵਲ ਸਰਕਾਰ ਨੂੰ ਫਟਕਾਰ ਲਗਾਈ, ਸਗੋਂ ਵੀਹ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਉਂਦੇ ਹੋਏ ਅਗਲੀ ਸੁਣਵਾਈ ਦੀ ਮਿਤੀ ਅਠਾਰਾਂ ਅੱਠ ਦੋ ਹਜ਼ਾਰ ਪੱਚੀ ਪਾ ਦਿੱਤੀ ਸੀ। ਇਸ ਮਿਤੀ ਨੂੰ ਹੋਈ ਹੀਅਰਿੰਗ ਵਿੱਚ ਸਰਕਾਰ ਵੱਲੋਂ ਜੋ ਸਪੀਕਿੰਗ ਆਰਡਰ ਪੇਸ਼ ਕੀਤੇ ਗਏ, ਉਹ ਐਜੂਕੇਸ਼ਨ ਸੈਕਟਰੀ ਅਨਿੰਦਿਤਾ ਮਿੱਤਰਾ ਵੱਲੋਂ ਜਾਰੀ ਕੀਤੇ ਗਏ ਸਨ ਤੇ ਮਾਣਯੋਗ ਜੱਜ ਸਾਹਿਬ ਨੇ ਇਸ ਨੂੰ ਵਿੱਤ ਵਿਭਾਗ ਦੁਆਰਾ ਜਾਰੀ ਕਰਨ ਦੇ ਹੁਕਮ ਸੁਣਾਉਂਦੇ ਹੋਏ ਅਗਲੀ ਸੁਣਵਾਈ ਦੀ ਮਿਤੀ ਤੇਈ ਨੌ ਦੋ ਹਜ਼ਾਰ ਪੱਚੀ ਪਾ ਦਿੱਤੀ ਸੀ। ਮਿਤੀ ਤੇਈ ਨੌ ਦੋ ਹਜ਼ਾਰ ਪੱਚੀ ਨੂੰ ਵਿੱਤ ਵਿਭਾਗ ਦੇ ਸਕੱਤਰ ਦੁਆਰਾ ਜੋ ਸਪੀਕਿੰਗ ਆਰਡਰ ਕੋਰਟ ਵਿੱਚ ਪੇਸ਼ ਕੀਤੇ ਗਏ, ਉਸ ਵਿੱਚ ਕਲੇਮ ਕੀਤਾ ਗਿਆ ਸੀ ਕਿ ਪੈਨਸ਼ਨਰਾਂ ਨੂੰ ਇਕੱਤੀ ਬਾਰਾਂ ਦੋ ਹਜ਼ਾਰ ਪੰਦਰਾਂ ਨੂੰ ਜੋ ਬੇਸਿਕ ਪੇ ਮਿਲਦੀ ਸੀ, ਉਸ ਵਿੱਚ ਇੱਕ ਸੌ ਤੇਰਾਂ ਪਰਸੈਂਟ ਡੀਏ ਜੋੜਦੇ ਹੋਏ ਘੱਟੋ ਘੱਟ ਪੰਦਰਾਂ ਪਰਸੈਂਟ ਦਾ ਲਾਭ ਦਿੱਤਾ ਗਿਆ ਸੀ ਤੇ ਇਸ ਸੰਬੰਧੀ ਪੈਨਸ਼ਨਰਸ ਆਗੂਆਂ ਦੇ ਨਾਲ ਮੀਟਿੰਗ ਵੀ ਹੋਈ ਸੀ, ਜਿਸ ਦੇ ਵਿੱਚ ਕਿ ਉਹਨਾਂ ਨੇ ਇਸ ਤੇ ਸਹਿਮਤੀ ਜਤਾਈ ਸੀ ਤੇ ਕੈਬਨਿਟ ਵਿੱਚੋਂ ਵੀ ਇਸ ਫਾਰਮੂਲੇ ਨੂੰ ਪ੍ਰਵਾਨ ਕੀਤਾ ਗਿਆ ਸੀ। ਇਹ ਤੋਂ ਇਲਾਵਾ ਜੇਕਰ ਪੈਨਸ਼ਨਰਾਂ ਨੂੰ ਇੱਕ ਸੌ ਉੱਨੀ ਪਰਸੈਂਟ ਡੀਏ ਤੇ ਪੰਦਰਾਂ ਪਰਸੈਂਟ ਦਾ ਵਾਧਾ ਦੇ ਕੇ ਦੋ ਪੁਆਇੰਟ ਉਨਾਹਠ ਦੇ ਫੈਕਟਰ ਨਾਲ ਪੈਨਸ਼ਨਾਂ ਸੋਧੀਆਂ ਗਈਆਂ, ਤਾਂ ਇਸ ਦੇ ਨਾਲ ਸਟੇਟ ਸਰਕਾਰ ਦੇ ਖਜ਼ਾਨੇ ਦੇ ਉੱਤੇ ਕਈ ਸੌ ਕਰੋੜ ਦਾ ਬੋਝ ਪਵੇਗਾ, ਜੋ ਕਿ ਫੀਜ਼ੀਬਲ ਨਹੀਂ ਹੈ। ਇਸ ਤੋਂ ਇਲਾਵਾ ਸਪੀਕਿੰਗ ਆਰਡਰ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਮਾਣਯੋਗ ਅਦਾਲਤ ਦੁਆਰਾ ਮਿਤੀ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਦੇ ਆਰਡਰ ਨੂੰ ਨੂੰ ਬਕਾਇਦਾ ਲਾਗੂ ਕਰ ਦਿੱਤਾ ਗਿਆ ਹੈ ਤੇ ਇਸ ਸੰਬੰਧੀ ਹੋਰ ਕੋਈ ਅਗਲੇਰੀ ਕਾਰਵਾਈ ਕਰਨ ਦੀ ਲੋੜ ਨਹੀਂ ਹੈ।
ਇਹਨਾਂ ਦਲੀਲਾਂ ਦੇ ਮੱਦੇਨਜ਼ਰ ਹਾਈ ਕੋਰਟ ਦੀ ਜੱਜ ਸਾਹਿਬਾ ਆਨਰੇਬਲ ਜਸਟਿਸ ਅਲਕਾ ਸਰੀਨ ਵੱਲੋਂ ਇਸ ਸੀ ਓ ਸੀ ਪੀ ਨੰਬਰ ਸਤਾਈ ਸੌ ਇਕਾਨਵੇਂ ਆਫ ਵੀਹ ਸੌ ਪੱਚੀ ਨੂੰ Dispose off ਕਰ ਦਿੱਤਾ ਗਿਆ ਹੈ। ਪਰੰਤੂ ਦੋ ਪੁਆਇੰਟ ਉਣਾਹਠ Factor ਦੇਣ ਸੰਬੰਧੀ ਆਸ ਦੀ ਇੱਕ ਹੋਰ ਕਿਰਨ ਇਹ ਵੀ ਹੈ ਕਿ ਸਪੀਕਿੰਗ ਆਰਡਰ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਮਿਤੀ ਅਠਾਈ ਅੱਠ ਵੀਹ ਸੌ ਪੱਚੀ ਨੂੰ ਪੰਜਾਬ ਸਰਕਾਰ ਦੁਆਰਾ ਇੱਕ ਪੱਤਰ ਜਾਰੀ ਕਰਕੇ ਸਾਰੇ ਐਡਮਿਨਿਸਟ੍ਰੇਟਿਵ ਸੈਕਟਰੀਜ਼ ਨੂੰ ਲਿਖਿਆ ਗਿਆ ਹੈ ਕਿ ਪੈਰਾ ਨੰਬਰ ਪੰਜ ਪੁਆਇੰਟ ਇੱਕ ਏ ਵਿੱਚ ਪੈਨਸ਼ਨ ਸੋਧ ਸੰਬੰਧੀ ਜੋ ਢੰਗ ਦਾ ਵਰਣਨ ਕੀਤਾ ਗਿਆ ਹੈ, ਉਸ ਵਿੱਚ ਸੋਧ ਕਰਨਾ ਸਰਕਾਰ ਦੇ ਵਿਚਾਰ ਅਧੀਨ ਹੈ ਤੇ ਇਸ ਲਈ ਸਰਕਾਰ ਵੱਲੋਂ ਹੋਰ ਹਦਾਇਤਾਂ ਜਾਰੀ ਕੀਤੇ ਜਾਣ ਦੀ ਉਡੀਕ ਕੀਤੀ ਜਾਵੇ। ਇਸ ਤੋਂ ਇਲਾਵਾ ਡੀਏ ਇੱਕ ਸੌ ਤੇਰਾਂ ਪਰਸੈਂਟ ਦੀ ਬਜਾਏ ਇੱਕ ਸੌ ਉੱਨੀ ਪਰਸੈਂਟ ਕਰਨ ਦੇ ਵਾਸਤੇ ਇੱਕ ਐਲ ਪੀ ਏ ਨੰਬਰ ਚੁਰੰਜਾ ਆਫ ਵੀਹ ਸੌ ਪੱਚੀ ਇਨ ਸੀ ਡਬਲਿਊ ਪੀ ਬਹੱਤਰ ਸੌ ਬਿਆਲੀ ਵੀ ਸੁਣਵਾਈ ਅਧੀਨ ਹੈ ਤੇ ਜਿਸ ਦੀ ਅਗਲੀ ਸੁਣਵਾਈ ਦੀ ਮਿਤੀ ਛੇ ਗਿਆਰਾਂ ਵੀਹ ਸੌ ਪੱਚੀ ਰੱਖੀ ਗਈ ਹੈ। ਇਸ ਲਈ ਹੁਣ ਗੇਂਦ ਸਰਕਾਰ ਦੇ ਪਾਲੇ ਦੇ ਵਿੱਚ ਹੈ ਤੇ ਹੋ ਸਕਦਾ ਹੈ ਕਿ ਪੈਨਸ਼ਨਰਾਂ ਦੇ ਸੰਘਰਸ਼ ਦੇ ਮੱਦੇਨਜ਼ਰ ਸਰਕਾਰ ਪੈਨਸ਼ਨਰਾਂ ਦੀ ਪੈਨਸ਼ਨ ਦੋ ਪੁਆਇੰਟ ਉਣਾਹਠ ਦੇ ਫੈਕਟਰ ਨਾਲ ਸੋਧਣ ਲਈ ਸਹਿਮਤ ਹੋ ਜਾਵੇ, ਜਾਂ ਫਿਰ ਜੋ ਅਗਲੀਆਂ ਸੁਣਵਾਈਆਂ ਡੀਏ ਨੂੰ ਵਧਾ ਕੇ ਇੱਕ ਸੌ ਤੇਰਾਂ ਪਰਸੈਂਟ ਦੀ ਬਜਾਏ ਇੱਕ ਸੌ ਉੱਨੀ ਪਰਸੈਂਟ ਕਰਨ ਬਾਰੇ ਸੁਣਵਾਈਆਂ ਹੋਣੀਆਂ ਹਨ, ਉਸ ਦੇ ਵਿੱਚ ਵੀ ਜੇਕਰ ਫੈਸਲਾ ਮੁਲਾਜ਼ਮਾਂ ਜਾਂ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਆ ਜਾਂਦਾ ਹੈ, ਤਾਂ ਹੋ ਸਕਦਾ ਹੈ ਕਿ ਦੋ ਪੁਆਇੰਟ ਉਣਾਹਠ ਦੇ ਫੈਕਟਰ ਦੇ ਨਾਲ ਪੈਨਸ਼ਨ ਸੋਧੇ ਜਾਣ ਸੰਬੰਧੀ ਇੱਕ ਨਵਾਂ ਫਾਰਮੂਲਾ ਜੋ ਹੈ, ਉਸ ਦੀ ਪ੍ਰਵਾਨਗੀ ਸਰਕਾਰ ਵੱਲੋਂ ਦੇ ਦਿੱਤੀ ਜਾਵੇ। ਪਰੰਤੂ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਭਵਿੱਖ ਵਿੱਚ ਕੀ ਵਾਪਰਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।